ਮੈਂ ਸਰਕਾਰ ਦਾ ਵਾਸਤੇ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ ਪੰਦਰਾਂ ਸਾਲ ਸਰਪੰਚੀ ਕੀਤਾ। ਇਸ ਵਾਰ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਰਾਹੁਲ ਸ਼ਰਮਾ ਨੂੰ, ਲੇਕਿਨ ਇੰਨਾ ਗੁੰਡਾਗਰਦੀ ਵੱਧ ਗਿਆ, ਪੂਰਾ ਪੰਜਾਬ 'ਚ ਹੀ ਬੜਾ, ਲੇਕਿਨ ਸਾਡਾ ਰਾਮਨਗਰ 'ਚ ਇਤਨਾ ਦਹਿਸ਼ਤ ਫੈਲ ਗਿਆ। ਜੋ ਸਾਡਾ ਪ੍ਰਵਾਸੀ ਭਾਈਚਾਰਾ ਹੈ, ਕੋਈ ਪੰਜਾਬੀ ਭਾਈਚਾਰਾ ਹੈ, ਕੋਈ ਮਤਲਬ ਸੁਖੀ ਨਹੀਂ ਹੈ। ਆਇਆ ਦਿਨ से घर से बाहर निਕਾਲਣਾ ਉਹਨਾਂ ਡਰ ਲੱਗਦਾ, ਲੇਕਿਨ
ਪੁਲਿਸ ਦਾ ਕੰਟਰੋਲ ਨਹੀਂ ਹੈਗਾ ਕਿ ਕੀ ਹੈ?
ਪੁਲਿਸ ਦਾ ਤਾਂ ਕੰਟਰੋਲ ਹੈ ਹੀ ਨਹੀਂ ਹੈ। ਤੇ ਮਤਲਬ ਗਿਆਰਾਂ ਵਜੇ ਵਿੱਚ ਮੈਂ ਮੈਂ ਇੱਥੇ ਆਇਆ ਸੀ ਘਰ ਕੇ ਸਾਹਮਣੇ, ਮੇਰਾ ਘਰ ਕੇ ਸਾਹਮਣੇ ਖਲੋਤਾ ਮੇਰਾ ਮੁੰਡਾ, ਉੱਥੇ ਆਇਆ। ਉਹਨਾਂ ਨੇ ਉਹਨਾਂ ਨੇ ਸਿੱਧਾ ਹੀ ਆ ਕੇ ਬੋਲਾ, ਤੂੰ ਕੌਣ ਆਇਆ? ਤੇਰਾ ਸਰਪੰਚ ਦਾ ਢੇਡੀ, ਪਾਪਾ ਨੂੰ ਬੁਲਾ। ਤੇ ਪਾਪਾ ਨੂੰ ਬੋਲਾ, ਤੂੰ ਉਹਨੇ ਕਰਕੇ ਬੋਲਾ, ਕਮਲ ਨੂੰ ਬੁਲਾ। तो मैं बोला, यार क्यों बोलता? मैं मैं आया। सीधा ही आके मेरा बेटा ਨੂੰ ਕਿਰਪਾਨ मारने लगा। कल मेरे को दस बजे के आसपास में मेरा किराएदार ਨੂੰ धमका के गया, मैं कल फिर आएंगे, बीस हज़ार रुपया फिरौती दे, अगर फिरौती नहीं देगा कल तक हम दस देंगे। लेकिन आज ਸਾਨੂੰ ਆ ਕੇ ਫੇਰ ਇਹਨਾਂ ਨੂੰ, ਸਾਨੂੰ ਨਹੀਂ ਪਤਾ ਥਾ ਇਸ ਤਰ੍ਹਾਂ ਦਾ ਹਰ- ਹਥਿਆਰ ਨਾਲ ਲੈ ਕੇ ਆਏਗਾ। ਫਿਰ ਮੈਂ ਪੁਲਿਸ ਬੁਲਾਇਆ, ਐਸਐਚਓ ਸਾਹਿਬ ਨੂੰ ਫੋਨ ਕੀਤਾ। ਅੱਧਾ ਘੰਟਾ ਬਾਅਦ ਐਸਐਚਓ ਸਾਹਿਬ ਮੈਂ ਆਇਆ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਉਹ ਪਹਿਲੇ ਆਏ ਸੀ ਚਾਰ ਬੰਦਾ, ਪਹਿਲੇ ਚਾਰ ਬੰਦਾ ਆਇਆ ਸੀ, ਉਹਨੂੰ ਅਸੀਂ ਕਿਸੇ ਤਰ੍ਹਾਂ ਜਾਨ ਬਚਾ ਕੇ ਉਹਨੂੰ ਭਜਾਇਆ। ਉਸਕਾ ਬਾਅਦ ਰਿਵਾਲਵਰ ਨਾਲ, ਹਥਿਆਰ ਨਾਲ ਲੈਸ, ਕਿਰਪਾਨ ਨਾਲ ਲੈਸ ਕਰਕੇ ਕਮ ਸੇ ਕਮ ਸੱਤ ਅੱਠ ਬੰਦਾ ਨਾਲ ਲੈ ਕੇ ਆਇਆ। ਮੇਰਾ ਭਤੀਜਾ ਨੂੰ ਮੇਰਾ ਸਾਹਮਣੇ ਖਲੋਤਾ ਸੀ, ਉਹਦਾ ਸੀਨਾ ਮੇ ਇੱਕ ਗੋਲੀ ਲੱਗਾ, ਇੱਕ ਪਾਰਟ ਨੇ ਗੋਲੀ ਲੱਗਾ। ਅਗਰ ਉਹ ਨਹੀਂ ਬਚਾਉਂਦਾ ਤਾਂ ਮੈਨੂੰ ਸਿੱਧਾ ਗੋਲੀ ਲੱਗ ਜਾਣਾ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਉਹਨੇ ਬ- ਕਮ ਸੇ ਕਮ ਦਸ ਸੇ ਗਿਆਰਾਂ ਗੋਲੀ ਚਲਾਇਆ, तो ਮੇਰਾ ਮੁਹੱਲਾ ਵਾਲਾ ਨੇ ਮੈਨੂੰ ਬਚਾਇਆ।
ਤੁਸੀਂ ਕੋਈ ਖੋਲ ਵਗੈਰਾ ਵੀ ਮੌਕੇ ਤੇ ਕੋਈ ਪੁਲਿਸ?
ਖੋਲ ਵਗੈਰਾ ਮੌ- ਮੌਕਾ ਤੇ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ, ਪੁਲਿਸ ਵਾਲਿਆਂ ਨੇ ਜੇਬ ਮੇ ਪਾ ਲਿਆ ਸੀ। ਮੈਂ ਵੀਡੀਓ ਬਣਾ ਕੇ ਉਹਨਾਂ ਸਬੂਤ ਰੱਖਾ। ਏਸੀਪੀ ਸਾਹਿਬ ਮੌਕਾ ਤੇ ਆਇਆ, ਉਹਨੂੰ ਦੱਸਾਂ, ਮੈਂ ਨਾਮ ਲਿਖਾ ਕੇ ਬਿਆਨ ਦਰਜ ਕਰਾਇਆ।
ਮੌਕੇ ਤੇ ਪੁਲਿਸ ਆ ਗਈ ਸੀ?
ਮੌਕਾ ਤੇ ਪੁਲਿਸ ਨੇ ਅੱਧਾ ਘੰਟਾ ਬਾਅਦ ਪੁ- ਪੁਲਿਸ ਆਇਆ, ਏਸੀਪੀ ਸਾਹਿਬ ਬਾਅਦ ਚ ਆਇਆ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
पुलिस को प्रशासन यही मांग करता जो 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 बंदा है ना, दस पंद्रह जो जो भी अनप्रसादी है, चार बंदा तो नाम लिखाया हमने, वो है मौजूदा था। इन लोगों पर हथियार समेत लिहाज कर जो कार्रवाई बनता वो करना चाहिए। ਭਾਵੇਂ तीन सौ दो लगाए, जानलेवा था तीन सौ सात लगाए, मेरा चार सौ ਬਵੰਜਾ, ये वो जो मेरा घर आके ਪਿਆ, मैं किसी का घर का सामने नहीं गया, मेरा घर के सामने मैं ਖਲੋਤਾ ਜੀ।
ਰਾਮਨਗਰ ਇੱਥੇ ਝਗੜਾ ਹੋਇਆ, ਹਾਲੀ ਪਹੁੰਚੇ ਹਾਂ, ਵੈਰੀਫਾਈ ਕਰ ਰਹੇ ਹਾਂ ਸਾਰੀ ਗੱਲ। ਉਹ ਲਿਖਵਾ ਰਹੇ ਹਾਲੀ ਬਿਆਨ 'ਚ, ਬਿਆਨ 'ਚ ਜੋ ਵੀ ਦਰਜ ਕਰਾਉਣਗੇ ਫਿਰ ਉਸ ਹਿਸਾਬ ਮੁਤਾਬਕ ਕਾਰਵਾਈ ਕਰ ਦਾਂਗੇ ਜੀ।
ਕਿੰਨੇ ਕੁ ਨੌਜਵਾਨ ਆਏ ਸੀ ਜਿਨ੍ਹਾਂ ਦੇ ਵੱਲੋਂ?
ਮੈਂ ਤੁਹਾਨੂੰ ਦੱਸ ਰਿਹਾ ਜੀ, ਹਾਲੀ ਉਹਨਾਂ ਦੇ ਬਿਆਨ ਦਰਜ ਕਰ ਰਹੇ ਹਾਂ, ਜੋ ਵੀ ਉਹਨਾਂ ਦੇ ਬਿਆਨਾਂ 'ਚ ਗੱਲ ਸਾਹਮਣੇ ਆਏਗੀ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਸਰਪੰਚ ਸਰਪੰਚ ਹੈਗਾ ਸੀ ਕੋਈ?
ਇਹ ਐਕਸ ਸਰਪੰਚ ਨੇ ਜਿਨ੍ਹਾਂ ਦਾ ਝਗੜਾ ਹੋਇਆ ਵਾ।
ਕੀ ਨਾਮ ਸਰ ਇਹਨਾਂ ਦਾ?
ਅਹ ਕਮਲ ਹੈ ਮੈਂ- ਕਮਲ ਸਰਪੰਚ।
ਸਰ, ਪੰਦਰਾਂ ਅਗਸਤ ਨੂੰ ਲੈ ਕੇ ਪੁਲਿਸ ਵੀ ਜ਼ਿਆਦਾ ਸਖਤੀ ਕਰ ਰਹੀ ਹੈ, ਜਗ੍ਹਾ ਜਗ੍ਹਾ ਨਾਕੇ ਲਗਾਏ ਜਾ ਰਹੇ, ਫਿਰ ਵੀ ਜਿਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ ਨੇ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਨਹੀਂ ਦੇਖੋ, ਚੈਕਿੰਗ ਤੇ ਲਗਾਤਾਰ ਚੱਲ ਰਹੀ ਹੈ, ਥੋੜਾ ਇਨਰ ਹੈਗਾ ਵਾ ਮੇਨ ਰੋਡ ਤੇ ਸਾਡੀ ਵੈਸੇ ਵੀ ਸਖਤੀ ਆ, ਪੈਟਰੋਲਿੰਗ ਆ। ਝਗੜਾ ਚਲੋ ਆਲ ਸਡਨ ਹੋ ਗਿਆ ਇਹਨਾਂ ਦਾ, ਕੋਈ ਪਹਿਲਾਂ ਕੋਈ ਇਸ ਤੋਂ ਪਹਿਲਾਂ ਕੋਈ ਝਗੜਾ ਨਹੀਂ ਹੈ, ਇਹ ਹੁਣ ਹੀ ਹੋਇਆ ਵਾ ਜਸਟ। ਤੇ ਕੋਈ ਗੱਲ ਨਹੀਂ, ਜਲਦੀ ਇਹਨਾਂ ਨੂੰ ਨੈਬ ਕਰ ਲਾਂਗੇ ਜੀ, ਜਿਹੜੇ ਜਿਹੜੇ ਵੀ ਦੋਸ਼ੀ ਹੈਗੇ ਆ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਦੱਸ ਰਿਹਾ ਵੀ ਉਹਨਾਂ ਦੇ ਬਿਆਨ ਦਰਜ ਕਰਕੇ ਜੋ ਵੀ ਹੈਗੇ ਰੈਲੇਵੈਂਟ ਸੈਕਸ਼ਨ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ ਸੀ ਮੌਕੇ ਤੇ? ਉਹਨਾਂ ਦੇ ਵੱਲੋਂ ਦਿਆ ਅੱਠ ਦਸ ਗੋਲੀਆਂ ਚੱਲੀਆਂ।
ਮੈਂ ਤੁਹਾਨੂੰ ਮੈਂ ਕਿਹਾ ਵੈਰੀਫਾਈ ਕਰ ਰਿਹਾ ਜੀ, ਸਾਰੀ ਗੱਲ ਹੋ ਜਾਂਦੀ ਤੇ ਤੁਹਾਨੂੰ ਦੱਸ।
ਖੋਲ ਵਗੈਰਾ ਬਰਾਮਦ ਹੋਏ ਪੁਲਿਸ ਨੂੰ?
ਮੈਂ ਕਿਹਾ ਕਰ ਰਹੇ ਹਾਂ ਜੀ, ਸਾਡੀ ਸਾਰੀ ਕਾਰਵਾਈ ਮੌਕੇ ਤੇ ਹੀ ਹੈ ਜੀ।